ਜਿੱਥੇ ਇਸ ਵੇਲੇ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਨਨਕਾਣਾ ਸਾਹਿਬ ਦੀ ਸਮੁੱਚੀ ਧਰਤੀ, ਜਿਸ ਧਰਤੀ ਦੇ ਖਿਣ ਖਿਣ ਹਿੱਸੇ ਤੇ ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਪੈਰ ਧਰੇ ਹਨ, ਸਮੁੱਚੀ ਧਰਤੀ ਪੂਜਣਯੋਗ ਹੈ। ਲਗਭਗ ਬਚਪਨ ਦੇ ਤੇਰਾਂ ਸਾਲ ਇਸ ਪਾਵਨ ਸਥਾਨ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਗੁਜ਼ਾਰੇ ਹਨ। ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਸੀ, ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਇਸ ਵੇਲੇ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਲ ਲੀਲਾ ਸਾਹਿਬ ਨਨਕਾਣਾ ਸਾਹਿਬ। ਇਹ ਉਹ ਮਹਾਨ ਪਵਿੱਤਰ ਸਥਾਨ ਹੈ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਬਾਲ ਅਵਸਥਾ ਕੀਤੀ, ਆਪਣੇ ਹਾਣੀਆਂ ਸੰਗੀਆਂ ਸਾਥੀਆਂ ਨਾਲ ਖੇਡਦੇ ਰਹੇ, ਲੋੜਵੰਦ ਗਰੀਬ ਬੱਚਿਆਂ ਦੀ ਸਹਾਇਤਾ ਕਰਦੇ ਸੀ, ਆਦਿ ਵਸਤੂਆਂ ਨਾਲ ਉਹਨਾਂ ਦੀ ਸੇਵਾ ਕਰਦੇ ਸੀ। ਅਸੀਂ ਜਿੰਨੇ ਵੀ ਇੱਥੇ ਦਿਹਾੜੇ ਮਨਾਉਂਦੇ ਹਾਂ, ਸਾਡੇ ਕੋਲ ਮੁਸਲਿਮ ਭਾਈਚਾਰੇ ਦੇ ਲੋਕ ਕਾਫੀ ਤਾਦਾਦ ਦੇ ਵਿੱਚ ਆਉਂਦੇ ਹਨ, ਬਹਿੰਦੇ ਹਨ, ਉੱਠਦੇ ਹਨ ਅਤੇ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰਦੇ ਹਨ। ਕਹਿਣ ਤੋਂ ਭਾਵ ਇਹ ਹੈ ਕਿ ਜਿਹੜੀਆਂ ਸੰਗਤਾਂ ਦੇ ਕੰਨਾਂ 'ਚ ਇਹ ਗੱਲ ਪਹੁੰਚੀ ਹੈ ਕਿ ਇੱਥੇ ਦੀ ਸਿੱਖ ਕਮਿਊਨਿਟੀ ਸੇਫ ਨਹੀਂ ਹੈ, ਅਸੀਂ ਬਿਲਕੁਲ ਸੇਫ ਹਾਂ। ਅਸੀਂ ਆਸ ਰੱਖਦੇ ਹਾਂ ਕਿ ਤੁਸੀਂ ਵੀ ਵੱਧ ਚੜ੍ਹ ਕੇ ਆਇਓ ਜੀ। ਤੋਂ ਅਤੇ ਵੱਖ-ਵੱਖ ਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਹਨ। ਜੋ ਭਾਰਤ ਨੂੰ ਵੀਜ਼ੇ ਦਿੱਤੇ ਜਾਂਦੇ ਹਨ, ਉਹ ਨਵੰਬਰ ਤੋਂ ਸ਼ੁਰੂ ਹੁੰਦੇ ਹਨ, ਜਿਵੇਂ ਕਿ ਨਵੰਬਰ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਉਸ ਤੋਂ ਬਾਅਦ ਸੰਗਤ ਆਉਂਦੀ ਹੈ ਫਰਵਰੀ ਦੇ ਮਹੀਨੇ ਵਿੱਚ, ਜਿਹਦੇ ਵਿੱਚ ਸਾਕਾ ਨਨਕਾਣਾ ਸਾਹਿਬ ਇੱਕੀ ਫਰਵਰੀ ਨੂੰ ਮਨਾਇਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਆਪ ਸੰਗਤਾਂ ਦੇਖ ਰਹੇ ਹੋ ਕਿ ਵਿਸਾਖੀ ਦੇ ਦੇ ਤਿਉਹਾਰ ਤੇ ਬਹੁਤ ਸਾਰੀਆਂ ਸੰਗਤਾਂ ਨੇ ਦਰਸ਼ਨ ਦੀਦਾਰੇ ਕੀਤੇ, ਉਹਦੇ ਵਿੱਚ ਆਪ ਸੰਗਤਾਂ ਆ ਸਕਦੇ ਹੋ। ਇਸ ਤੋਂ ਬਾਅਦ ਜੂਨ ਦੇ ਮਹੀਨੇ ਵਿੱਚ ਚੌਦਾਂ ਤੋਂ ਸੋਲਾਂ ਜੂਨ ਤੱਕ ਗੁਰਦੁਆਰਾ ਡੇਰਾ ਸਾਹਿਬ ਵਿਖੇ ਗੁ- ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਹੈ, ਉਹਦੇ ਵਿੱਚ ਬੇਅੰਤ ਸੰਗਤਾਂ ਨੇ ਦਰਸ਼ਨ ਦੀਦਾਰੇ ਕਰਨੇ ਹਨ। ਅਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਮਨਾਈ ਜਾਂਦੀ ਹੈ ਉਨੱਤੀ ਜੂਨ ਨੂੰ, ਉਹਦੇ ਵਿੱਚ ਬੇਅੰਤ ਸੰਗਤਾਂ ਨੇ ਦਰਸ਼ਨ ਦੀਦਾਰੇ ਕਰਨੇ ਹਨ, ਬੇਅੰਤ ਸੰਗਤਾਂ ਪਹੁੰਚਦੀਆਂ ਹਨ। ਅਤੇ ਉਸ ਤੋਂ ਬਾਅਦ ਬਾਈ ਸਤੰਬਰ ਨੂੰ ਕਰਤਾਰਪੁਰ ਸਾਹਿਬ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਪੁਰਬ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਕਰਤਾਰਪੁਰ ਸਾਹਿਬ ਲਾਂਘੇ ਤੋਂ ਬੇਅੰਤ ਸੰਗਤਾਂ ਆਉਂਦੀਆਂ ਹਨ ਅਤੇ ਉਸ ਤੋਂ ਬਾਅਦ ਫਿਰ ਨਨਕਾਣਾ ਸਾਹਿਬ ਦਾ ਦਿਹਾੜਾ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਇਲਾਵਾ ਅਸੀਂ ਅਗਰ ਲੋਕਲ ਕਮਿਊਨਿਟੀ 'ਚ ਜਿਹੜੇ ਤਿਉਹਾਰ ਮਨਾਉਂਦੇ ਹਾਂ, ਜਿਹੜੇ ਦਿਹਾੜੇ ਮਨਾਉਂਦੇ ਹਨ, ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਅ, ਜਿਹੜੇ ਅ, ਦਿਹਾੜਿਆਂ ਦੇ ਵਿੱਚ ਸੰਗਤ ਆਉਂਦੀ ਹੈ ਬਾਹਰ, ਉਹ ਤੇ ਵੈਸੇ ਵੀ ਮਨਾਏ ਜਾਂਦੇ ਹਨ। ਉਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਇਸ ਸਥਾਨ ਵਿਖੇ ਮਨਾਇਆ ਜਾਂਦਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਅਤੇ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਅਸੀਂ ਇਸ ਸਥਾਨ ਵਿਖੇ ਮਨਾਉਂਦੇ ਹਨ। ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਪੈਂਤਾਲੀ ਦਿਨ ਇਸ ਸਥਾਨ ਵਿਖੇ ਸੇਵਾ ਸੰਭਾਲ ਹੁੰਦੀ ਹੈ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੁੰਦੇ ਹਨ, ਜਿਹਦੇ ਵਿੱਚ ਵੱਧ ਚੜ੍ਹ ਕੇ ਸੰਗਤਾਂ ਹਾਜ਼ਰੀਆਂ ਭਰਦੀਆਂ ਹਨ ਅਤੇ ਹੋਰ ਸੰਗਤ ਦੇ ਜਿੰਨੇ ਵੀ ਅ, ਕੋਈ ਨਾ ਕੋਈ ਲਾਵਾ ਹੁੰਦੀ ਹੈ ਜਾਂ ਕੋਈ ਇਸ ਤਰ੍ਹਾਂ ਦੇ ਸੰਗਤ ਦੇ ਆਪਸੀ ਕੋਈ ਅ, ਪਾਠ ਹੁੰਦੇ ਹਨ ਜਾਂ ਸੰਗਤ ਦਾ ਆਪਣਾ ਕੋਈ ਫੰਕਸ਼ਨ ਹੁੰਦਾ ਹੈ, ਉਹ ਵੀ ਇਸ ਸਥਾਨ ਵਿਖੇ ਜ਼ਿਆਦਾਤਰ ਹੁੰਦਾ ਹੈ। ਬਾਕੀ ਜਿਹੜੀ ਅ, ਸਥਾਨ ਹੈ ਗੁਰਦੁਆਰਾ ਮਾਲਜੀ ਸਾਹਿਬ ਵਿਖੇ ਗੁਰੂ ਹਰਰਾਏ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਹਰ ਸਥਾਨ ਦੇ ਵਿੱਚ ਜਿੰਨੇ ਵੀ ਗ੍ਰੰਥੀ ਸਿੰਘ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਨਾ ਕੋਈ ਦਿਹਾੜਾ ਲਾਜ਼ਮੀ ਉਹਨਾਂ ਸਥਾਨਾਂ ਤੇ ਮਨਾਇਆ ਜਾਵੇ ਤਾਂ ਕਿ ਸੰਗਤ ਵੱਧ ਚੜ੍ਹ ਕੇ ਦਰਸ਼ਨ ਦੀਦਾਰੇ ਕਰਨ। ਅਤੇ ਅਸੀਂ ਜਿੰਨੇ ਵੀ ਇੱਥੇ ਦਿਹਾੜੇ ਮਨਾਉਂਦੇ ਹਾਂ, ਸਾਡੇ ਕੋਲ ਮੁਸਲਿਮ ਭਾਈਚਾਰੇ ਦੇ ਲੋਕ ਕਾਫੀ ਤਾਦਾਦ ਦੇ ਵਿੱਚ ਆਉਂਦੇ ਹਨ, ਬਹਿੰਦੇ ਹਨ, ਉੱਠਦੇ ਹਨ ਅਤੇ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰਦੇ ਹਨ। ਕਹਿਣ ਤੋਂ ਭਾਵ ਇਹ ਹੈ ਕਿ ਜਿਹੜੀਆਂ ਸੰਗਤਾਂ ਦੇ ਕੰਨਾਂ 'ਚ ਇਹ ਗੱਲ ਪਹੁੰਚੀ ਹੈ ਕਿ ਇੱਥੇ ਦੀ ਸਿੱਖ ਕਮਿਊਨਿਟੀ ਸੇਫ ਨਹੀਂ ਹੈ, ਅਸੀਂ ਬਿਲਕੁਲ ਸੇਫ ਹਾਂ। ਅਸੀਂ ਆਸ ਰੱਖਦੇ ਹਾਂ ਕਿ ਤੁਸੀਂ ਵੀ ਵੱਧ ਚੜ੍ਹ ਕੇ ਆਇਓ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖ ਦਾਸ ਸੁਖਬੀਰ ਸਿੰਘ, ਮੁੱਖ ਗ੍ਰੰਥੀ, ਗੁਰਦੁਆਰਾ ਬਾਲ ਲੀਲਾ ਸਾਹਿਬ, ਨਨਕਾਣਾ ਸਾਹਿਬ, ਜਿੱਥੇ ਇਸ ਵੇਲੇ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਨਨਕਾਣਾ ਸਾਹਿਬ ਦੀ ਸਮੁੱਚੀ ਧਰਤੀ, ਜਿਸ ਧਰਤੀ ਦੇ ਖਿਣ ਖਿਣ ਹਿੱਸੇ ਤੇ ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਪੈਰ ਧਰੇ ਹਨ, ਸਮੁੱਚੀ ਧਰਤੀ ਪੂਜਣਯੋਗ ਹੈ। ਇਸ ਵੇਲੇ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਲ ਲੀਲਾ ਸਾਹਿਬ, ਨਨਕਾਣਾ ਸਾਹਿਬ। ਇਹ ਉਹ ਮਹਾਨ ਪਵਿੱਤਰ ਸਥਾਨ ਹੈ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਬਾਲ ਅਵਸਥਾ ਕੀਤੀ, ਆਪਣੇ ਹਾਣੀਆਂ ਸੰਗੀਆਂ ਸਾਥੀਆਂ ਨਾਲ ਖੇਡਦੇ ਰਹੇ, ਲੋੜਵੰਦ ਗਰੀਬ ਬੱਚਿਆਂ ਦੀ ਸਹਾਇਤਾ ਕਰਦੇ ਸੀ, ਆਦਿ ਵਸਤੂਆਂ ਨਾਲ ਉਹਨਾਂ ਦੀ ਸੇਵਾ ਕਰਦੇ ਸੀ। ਲਗਭਗ ਬਚਪਨ ਦੇ ਤੇਰਾਂ ਸਾਲ ਇਸ ਪਾਵਨ ਸਥਾਨ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਗੁਜ਼ਾਰੇ ਹਨ। ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਸੀ, ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਇਸ ਉਪਦੇਸ਼ ਤੇ ਬਚਪਨ ਤੋਂ ਹੀ ਆਪ ਪੈਰਵੀ ਦਿੰਦੇ ਰਹੇ। ਜਿੱਥੇ ਵੰਡ ਛਕਣ ਦੀ ਗੱਲ ਆਂਦੀ ਹੈ, ਇਸ ਸਥਾਨ ਵਿਖੇ ਗੁਰੂ ਨਾਨਕ ਪਾਤਸ਼ਾਹ ਲੋੜਵੰਦ ਗਰੀਬ ਬੱਚਿਆਂ ਨੂੰ ਘਰੋਂ ਕੱਪੜੇ, ਲੀੜੇ, ਵਸਤਰ ਲਿਆ ਕੇ ਦਿੰਦੇ ਸਨ। ਜਿੱਥੇ ਨਾਮ ਜਪਣ ਦੀ ਗੱਲ ਆਂਦੀ ਹੈ, ਝੰਡਾ ਦਰਖਤਾਂ ਦੇ ਛਾਵੇਂ ਬਹਿ ਕੇ ਪ੍ਰਭੂ ਪਾਤਸ਼ਾਹ ਦਾ ਦੇ ਨਾਮ ਦੇ ਵਿੱਚ ਲੀਨ ਹੁੰਦੇ ਸਨ। ਜਿੱਥੇ ਕਿਰਤ ਕਰਨ ਦੀ ਗੱਲ ਆਂਦੀ ਹੈ, ਗੁਰੂ ਨਾਨਕ ਪਾਤਸ਼ਾਹ ਦੀ ਕਿਰਤ ਮੁੱਢ ਤੋਂ ਹੀ ਸੁੱਚੀ ਅਤੇ ਖਰੀ ਹੈ। ਇਸ ਸਥਾਨ ਵਿੱਚ ਸਰੋਵਰ ਸਾਹਿਬ ਹੈ। ਇਤਿਹਾਸਕਾਰ ਲਿਖਦੇ ਹਨ ਕਿ ਪਾਕਿਸਤਾਨ ਦਾ ਸਭ ਤੋਂ ਵੱਡਾ ਅਤੇ ਦੁਨੀਆ ਦਾ ਸਭ ਤੋਂ ਪਹਿਲਾ ਸਰੋਵਰ ਸਾਹਿਬ ਹੈ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦਾ ਬਣਿਆ ਹੋਇਆ ਸੀ, ਕਿਉਂਕਿ ਸੰਗਤ ਦੀ ਘਾਟ ਹੋਣ ਕਾਰਨ ਇਹਦੇ ਵਿੱਚ ਜਲ ਨਹੀਂ ਭਰਿਆ ਜਾ ਸਕਿਆ। ਪਰ ਸਾਨੂੰ, ਸਾਡੀ ਸੰਗਤ ਨੂੰ ਇੱਕ ਪਲੇ ਗਰਾਊਂਡ ਦੀ ਲੋੜ ਸੀ, ਜਿਹਦੇ ਵਿੱਚ ਸਾਡੀ ਸੰਗਤ ਦੇ ਬੱਚੇ ਆ ਕੇ ਖੇਡ ਸਕਣ, ਆਪਣੇ ਐਨੂਅਲ ਟੂਰਨਾਮੈਂਟ ਕਰਵਾ ਸਕਣ। ਕਬੱਡੀ ਤੇ ਆਦਿ ਖੇਡਾਂ ਖੇਡਣ ਵਾਸਤੇ ਸਾਰੇ ਬੱਚੇ ਇਸ ਸਥਾਨ ਵਿਖੇ ਆਉਂਦੇ ਹਨ। ਇਸ ਸਥਾਨ ਵਿਖੇ ਛੋਟੇ ਛੋਟੇ ਬੱਚੇ ਸਵੇਰ ਸ਼ਾਮ ਦੀਵਾਨ ਦੇ ਵਿੱਚ ਹਾਜ਼ਰੀ ਭਰਦੇ ਹਨ, ਜਿਹਦੇ ਵਿੱਚ ਸਵੇਰੇ ਆਸਾ ਦੀ ਵਾਰ ਦੇ ਦੀਵਾਨ, ਸ਼ਾਮ ਦੇ ਸੋਦਰ ਆਰਤੀ ਦੀਵਾਨ, ਇੱਥੋਂ ਤੱਕ ਕਿ ਸ਼ਾਮ ਦੇ ਦੀਵਾਨ ਦੀ ਅਰਦਾਸ ਵੀ ਛੋਟੇ ਛੋਟੇ ਬੱਚੇ ਕਰਦੇ ਹਨ, ਕਿਉਂਕਿ ਇੱਥੋਂ ਹੀ ਬੱਚਿਆਂ ਨੂੰ ਟ੍ਰੇਨ ਕੀਤਾ ਜਾਂਦਾ ਹੈ। ਸੋ ਮੈਂ ਇੱਕ ਬੇਨਤੀ ਕਰਦਾ ਜਾਵਾਂ ਕਿ ਮੈਂ ਅਕਸਰ ਦੇਖਦਾ ਹੁੰਦਾ ਹਾਂ ਕਿ ਜਦੋਂ ਇੰਡੀਆ ਤੋਂ ਕੋਈ ਜਥਾ ਆਂਦਾ ਹੈ ਤੇ ਉਹਦੇ ਵਿੱਚ ਜ਼ਿਆਦਾਤਰ ਸਾਡੇ ਬਜ਼ੁਰਗ ਆਉਂਦੇ ਹਨ। ਮੇਰੀ ਬੇਨਤੀ ਹੈ ਇਹਨਾਂ ਬਜ਼ੁਰਗਾਂ ਦੇ ਚਰਨਾਂ ਵਿਖੇ ਅਤੇ ਉੱਥੋਂ ਦੀ ਸਰ- ਸਰਕਾਰ ਦੇ ਚਰਨਾਂ ਵਿਖੇ ਕਿ ਜ਼ਿਆਦਾ ਤੋਂ ਜ਼ਿਆਦਾ ਵੀਜ਼ੇ ਸਾਡੇ ਯੰਗਸਟਰ ਨੂੰ ਦਿੱਤੇ ਜਾਣ, ਸਾਡੇ ਨੌਜਵਾਨ ਪੀੜ੍ਹੀ ਨੂੰ ਦਿੱਤੇ ਜਾਣ, ਤਾਂ ਕਿ ਉਹਨਾਂ ਨੂੰ ਆਪਣੇ ਵਿਰਸੇ ਦਾ ਪਤਾ ਲੱਗ ਸਕਣ ਕਿ ਸਾਡੇ ਵਿਰਸੇ ਵਿੱਚ ਕੀ ਹੈ, ਸਾਡਾ ਨਨਕਾਣਾ ਸਾਹਿਬ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਜਾਂ ਲਹਿੰਦੇ ਪੰਜਾਬ ਦੇ ਵਿੱਚ ਸਾਡੇ ਕੋਲ ਕੀ ਕੀ ਚੀਜ਼ਾਂ ਮੌਜੂਦ ਹਨ ਤੇ ਸਾਡੇ ਇਤਿਹਾਸ ਨਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਜੁੜੀਆਂ ਹਨ। ਕਿਉਂਕਿ ਅਸੀਂ ਇੱਥੇ ਰਹਿ ਰਹੇ ਹਾਂ, ਸਾਨੂੰ ਅੱਠ ਸਾਲ ਮੈਨੂੰ ਇਸ ਸਥਾਨ ਵਿਖੇ ਸੇਵਾ ਕਰਦਿਆਂ ਨੂੰ ਹੋਏ ਤੇ ਇੱਥੋਂ ਦੀ ਸਾਡੀ ਜੰਮ ਪਲ ਆ ਤੇ ਬਹੁਤ ਹੀ ਅਦਬ, ਪਿਆਰ, ਸਤਿਕਾਰ ਸਾਨੂੰ ਦਿੱਤਾ ਜਾਂਦਾ ਹੈ। ਤੇ ਹਰ ਸਾਲ ਇੱਥੇ ਤਕਰੀਬਨ ਪੰਜ ਤੋਂ ਛੇ ਸਮਾਗਮ ਇਸ ਸਥਾਨ ਵਿਖੇ ਅਸੀਂ ਕਰਵਾਉਂਦੇ ਹਾਂ, ਜਿਹਦੇ ਵਿੱਚ ਸਾਡੇ ਸਪੀਕਰ ਵੀ ਲਾਊਡ ਤੇ ਚੱਲਦੇ ਹਨ, ਸਾਡੇ ਲੰਗਰ ਪਾਣੀ ਦੀ ਸੇਵਾ ਹੁੰਦੀ ਹੈ, ਹੋਰ ਬੇਅੰਤ ਸੇਵਾਵਾਂ ਹੁੰਦੀਆਂ ਹਨ। ਕਿਸੇ ਪਰੋਂ ਜੋ ਕਿ ਸਾਡੀ ਮੀਡੀਆ ਦੱਸਦੀ ਹੁੰਦੀ ਹੈ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਹੈ ਜਦੋਂ ਜੱਥਾ ਜਾਂਦਾ ਉਹਨਾਂ ਨੂੰ ਤੰਗ ਕੀਤਾ ਜਾਂਦਾ ਹੈ, ਲੋਕਲ ਕਮਿਊਨਿਟੀ ਉੱਥੇ ਤੰਗ ਆ, ਕਿਸੇ ਕਿਸਮ ਦੀ ਸਾਨੂੰ ਕੋਈ ਤੰਗੀ ਨਹੀਂ। ਅਸੀਂ ਆਸ ਰੱਖਦੇ ਹਾਂ ਕਿ ਅੱਗੇ ਤੋਂ ਤੁਸੀਂ ਵੀ ਸਾਡੇ ਕੋਲੋਂ ਨੌਜਵਾਨ ਪੀੜ੍ਹੀ ਨੂੰ ਭੇਜੋਗੇ ਤਾਂ ਕਿ ਉਹਨਾਂ ਨੂੰ ਆਪਣੇ ਵਿਰਸੇ ਦਾ ਪਤਾ ਲੱਗ ਸਕੇ। ਬਹੁਤ ਅੱਛਾ ਲੱਗਿਆ ਕਿਉਂਕਿ ਇੱਥੇ ਇਸ ਵੇਲੇ ਸਾਡੇ ਕੋਲ ਛੇ ਹਜ਼ਾਰ ਪੰਜ ਸੌ ਤੋਂ ਉੱਤੇ ਸੰਗਤ ਇਸ ਵੇਲੇ ਸਾਡੇ ਕੋਲ ਆਈ ਹੈ ਤੇ ਇੱਕ ਰਿਕਾਰਡ ਬਣਿਆ ਹੈ। ਮੈਂ ਅੱਗੇ ਤੋਂ ਵੀ ਆਸ ਰੱਖਦਾ ਕਿ ਵੱਧ ਚੜ੍ਹ ਕੇ ਸੰਗਤਾਂ ਇਹਨਾਂ ਸਥਾਨਾਂ ਦੇ ਦਰਸ਼ਨ ਦੀਦਾਰੇ ਕਰ ਸਕਣ, ਕਿਉਂਕਿ ਮੈਂ ਦੇਖਿਆ ਹੈ ਕਿ ਇੱਥੇ ਇੱਧਰ ਇਸ ਵੇਲੇ ਜਿੰਨੀ ਸੰਗਤ ਆਈ ਹੈ ਕਿਸੇ ਨੂੰ ਕੋਈ ਨਾ ਕੋਈ ਕੋਈ ਤੰਗੀ ਨਹੀਂ ਪੇਸ਼ ਆਈ ਹੋਣੀ। ਇਹ ਅਸੀਂ ਆਸ ਰੱਖਦੇ ਹਾਂ ਕਿ ਕਿਸੇ ਨੂੰ ਵੀ ਕਿਸੇ ਸੇਵਾ ਸੇਵਾ ਵਿੱਚ ਕੋਈ ਕਮੀ ਕੁਤਾਹੀ ਨਹੀਂ ਰਹਿ ਗਈ ਹੋਣੀ। ਅਗਰ ਕਿਸੇ ਦੀ ਰਹਿ ਵੀ ਗਈ ਹੈ ਤੇ ਅਸੀਂ ਦੋਵੇਂ ਹੱਥ ਜੋੜ ਕੇ ਉਹਨਾਂ ਕੋਲ ਖਿਮਾ ਦੇ ਜਾਚਕ ਹਾਂ ਅਤੇ ਅੱਗੇ ਤੋਂ ਵੀ ਅਸੀਂ ਆਸ ਰੱਖਦੇ ਹਾਂ, ਕਿਰਪਾ ਕਰਕੇ ਵੱਧ ਚੜ੍ਹ ਕੇ ਨੌਜਵਾਨ ਪੀੜ੍ਹੀ ਨੂੰ ਸਾਡੇ ਕੋਲ ਭੇਜੋ ਤਾਂ ਕਿ ਆਪਣੇ ਵਿਰਸੇ ਦਾ ਪਤਾ ਲੱਗ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।